ਹੱਦ ਹੈ।
ਗਿਣ ਕੇ ਆਪਣੇ ਹਿਸਾਬ।
ਆਈ ਗਈ ਕਾ ਕਿਆ ਗੰਡਾਸਾ ਰੱਖ ਸਾਲੇ ਕਰ ਦੇਣਾ ਵਾ।
ਬਾਈ ਜਿਹੜਾ ਇਨਕੇ ਪਾਸ ਹਥਿਆਰ।
ਪਰਚਾ ਪਵਾਉਣਾ ਜੀ, ਯੋ ਦੇਵਰ ਹੈਗਾ ਜੀ ਕਾ ਵਿੱਚ ਗੇਰ IMEI number match ਕਰਨੇ ਸਾਰੇ ਜੀ। ਪਿੱਛੇ ਆ, ਪਿੱਛੇ।
ਭਾਜੀ, ਆਪਾਂ ਸਵੇਰ ਦੇ ਗੱਲ ਹੀ ਕਰ ਰਹੇ ਸੀ ਕਿ ਕਬਾੜ ਚ ਆਉਣਾ ਸਾਰਾ ਉੱਥੇ ਹੀ ਹੈ।
ਭਈਆ ਹੈ ਨਾ, ਸਵੇਰ ਕੇ ਤਿੰਨ ਜਗ੍ਹਾ ਲੱਭ, ਮੈਂ ਸਵੇਰ ਦਾ ਪਰੇਸ਼ਾਨ ਹੋਇਆ ਪਿਆ।
ਸਵੇਰ ਦੇ ਆ ਬਾਈ ਹੁਣੀ ਗਰਮੀ ਗਰਮੀ, ਮੈਂ ਤਾਂ ਯਾਰ ਨਾਲੇ ਗਾਹਕਾਂ ਤੁਹਾਡੇ ਕਾਰਡ ਲਵਾਉਣ ਆਇਆ ਸੀ ਮੈਂ ਪਰਸੋਂ। ਮੈਂ ਸਮਾਨ ਦੇਖਿਆ ਯਾਰ।
ਪਕੜ ਬਾਈ, ਪਕੜ, ਪਕੜ ਵੀਰੇ, ਪਕੜ ਡੱਬਾ।
ਭਾਜੀ ਜਲਦੀ।
ਹੈਲੋ, ਓ ਛੋਟੂ, ਪਿੱਛੇ ਚੱਲ।
ਪਿੱਛੇ ਚਲੋ।
ਸਾਰੇ ਉਧਰ।
ਚਲੋ ਪਿੱਛੇ।
ਡੰਡਾ ਫੇਰ ਦੂੰਗਾ ਮੈਂ।
ओ तुम क्या कर रहे हो यार यहाँ पे? चोर हो?
ਉਹ ਉੱਧਰ ਖੜਿਆ ਆਪਣਾ ਬੰਦਾ ਵਿਵੇਕ, ਉਰੀ ਰਹੀ, ਜਾਣਾ ਨਹੀਂ ਹੈ ਉਰੇ।
उरी नहीं ब्रो, जौन सी उसकी भरजाई है उसको रखना।
ਕਰਿਆ ਵਾ ਪੁਲਿਸ ਨੂੰ ਫੋਨ। ਗੱਲ ਸੁਣ ਲੈ। ਹੈਲੋ।
ਲੇਡੀਜ਼ ਨੂੰ ਬੁਲਾ ਕੇ।
Hello, hello.
घर ही उठाया।
वो उठा, सामने पड़ा दे।
वो बड़ा वीवो वाला।
हाँ, ये वो साथ उसके चार डब्बे और हैं।
ਉਹ ਪੜੇ ਔਰ।
वो पड़े हैं।
भाई, अपने बंदे पीछे लगा रखो इसके।
ਕੈਸ਼ ਮਿਲਣਾ ਲੈ।
ਆਪਣੇ ਬੰਦੇ ਆਓ ਬਈ ਇੱਧਰ।
ਕੈਸ਼ ਨਹੀਂ ਮਿਲਿਆ, ਕੈਸ਼ ਨਹੀਂ ਮਿਲਿਆ ਹਲੇ।
ਲੱਖ ਰੁਪਿਆ ਮੈਂ ਨਹੀਂ ਪਰਚਾ ਦੂੰਗਾ, ਸਾਰੇ ਨਿਆਣੇ ਵੀ ਚੱਕੇ ਜਾਊਂਗੇ।
ਓਏ ਰਹਿਣ ਦੇ ਉਸਕੋ, ਕਿਉਂ ਕਹਿ ਰਿਹਾ?
ਕੈਸ਼, ਓਏ ਚੁੱਪ ਕਰ। ਉਹ ਤੇਰੀ ਮੰਮੀ ਲਗਾ।
ਓਏ ਚੁੱਪ ਕਰ।
ओए, गाली क्यों निकालते हो यार? अपने घर के तो खड़े हैं यहाँ पे।
ਤੁਸੀਂ ਆਪਸ ਵਿੱਚ ਹੀ ਲੜੀ ਜਾ ਰਹੇ ਹੋ। ਤੇਰਾ ਮਾਲ ਬਰਾਮਦ ਹੋ ਗਿਆ ਨਾ, ਇੰਨਾ ਸ਼ੁਕਰ ਮਨਾ, ਨਹੀਂ 70 ਲੱਖ ਨੂੰ ਹੱਥ ਲਾਈ ਬੈਠੇ।
ਤੈਂ ਨਾਲੇ ਉਹਨੂੰ ਕੀ ਲੈਣਾ?
ਇੱਕ ਤਾਂ ਯਾਰ ਤੇਰੀ ਹੈਲਪ ਕਰ ਰਹੇ ਆ ਪਿੰਡ ਵਾਲੇ, ਉੱਪਰ ਤੇ ਤੁਸੀਂ ਗਾਹ ਪਾ ਰਹੇ ਆ।
ਓ ਯਾਰ, ਉਹੀ ਆ ਤਾਂ।
अब मेरी बात सुन ले।
सुबह के तो हम।